ਪਠਾਨਕੋਟ ਸਰਕਾਰੀ ਹੋਸਪੀਟਲ ਦਾ ਇੱਕ ਵੀਡੀਓ ਹੋਇਆ ਵਾਇਰਲ, ਇੱਕ ਅੱਖਾਂ ਦੀ ਡਾਕਟਰ ਵੱਲੋਂ ਅੱਖਾਂ ਵਿਖਾਉਣ ਆਏ ਮਰੀਜ਼ ਨਾਲ ਕੀਤੀ ਜਾ ਰਹੀ ਬਦਸਲੂਕੀ, ਬੱਚੇ ਨੂੰ ਬਾਹਰ ਛੱਡ ਕੇ ਆਉਣ ਲਈ ਕਹਿ ਰਹੀ ਡਾਕਟਰ। ਵੀਡੀਓ ਵਾਇਰਲ ਹੋਣ ਤੇ ਉੱਚ ਅਧਿਕਾਰੀਆਂ ਨੇ ਲਿਆ ਕੜਾ ਸੰਗਿਆਨ। ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਨੂੰ ਹਰ ਇੱਕ ਸਿਹਤ ਸੁਵਿਧਾ ਦੇਣ ਦੀ ਗੱਲ ਆਖ ਰਹੀ ਹੈ, ਉੱਥੇ ਹੀ ਪਠਾਨਕੋਟ ਦਾ ਸਰਕਾਰੀ ਹੋਸਪੀਟਲ ਅਕਸਰ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਜਿਸ ਦੇ ਵਿੱਚ ਲੋਕ ਖੱਜਲ ਖੁਆਰ ਹੁੰਦੇ ਨਜ਼ਰ ਆਉਂਦੇ ਰਹਿੰਦੇ ਹਨ। ਇਦਾਂ ਦਾ ਹੀ ਇੱਕ ਮਾਮਲਾ ਉਸ ਵੇਲੇ ਪਠਾਨਕੋਟ ਸਰਕਾਰੀ ਹੋਸਪੀਟਲ ਵੇਖਣ ਨੂੰ ਮਿਲਿਆ, ਜਦੋਂ ਆਪਣੀਆਂ ਅੱਖਾਂ ਵਿਖਾਉਣ ਆਈ ਇੱਕ ਮਹਿਲਾ ਦੇ ਨਾਲ ਅੱਖਾਂ ਦੀ ਮਾਹਿਰ ਡਾਕਟਰ ਵੱਲੋਂ ਤਿੱਖੀ ਨੋਕ-ਝੋਕ ਹੋ ਗਈ ਅਤੇ ਡਾਕਟਰ ਵੱਲੋਂ ਬਦਸਲੂਕੀ ਕੀਤੀ ਗਈ, ਜਿਸ ਦੇ ਪਿੱਛੇ ਕਾਰਨ ਸੀ ਕਿ ਅੱਖਾਂ ਦੀ ਡਾਕਟਰ ਨੇ ਮਹਿਲਾ ਮਰੀਜ਼ ਨੂੰ ਆਪਣੇ ਬੱਚੇ ਨੂੰ ਕਮਰੇ ਤੋਂ ਬਾਹਰ ਛੱਡ ਕੇ ਆਉਣ ਦੇ ਲਈ ਕਿਹਾ, ਜਿਸ ਤੋਂ ਬਾਅਦ ਜਦੋਂ ਮਹਿਲਾ ਮਰੀਜ਼ ਨੇ ਇਨਕਾਰ ਕਰ ਦਿੱਤਾ ਤਾਂ ਅੱਖਾਂ ਦੀ ਡਾਕਟਰ ਨੇ ਉਸ ਨੂੰ ਆਪਣੇ ਕਮਰੇ ਦੇ ਵਿੱਚੋਂ ਬਾਹਰ ਜਾਣ ਲਈ ਕਿਹਾ ਅਤੇ ਉਸ ਦੇ ਨਾਲ ਬਦਸਲੂਕੀ ਕੀਤੀ, ਜਿਸ ਦਾ ਵੀਡੀਓ ਵਾਇਰਲ ਹੋਣ ਤੋਂ ਬਾਅਦ ਉੱਚ ਅਧਿਕਾਰੀਆਂ ਵੱਲੋਂ ਇਸ ਦਾ ਕੜਾ ਸੰਗਿਆਨ ਲੈਂਦੇ ਹੋਏ ਜਿੱਥੇ ਕਿ ਡਾਕਟਰ ਨੂੰ ਜੋ ਡੈਪੂਟੇਸ਼ਨ ਤੇ ਆਈ ਸੀ ਉਸ ਨੂੰ ਫਿਰ ਵਾਪਸ ਭੇਜ ਦਿੱਤਾ, ਉੱਥੇ ਹੀ ਉਸ ਦੇ ਉੱਪਰ ਕਾਰਵਾਈ ਕਰਨ ਦੇ ਲਈ ਸਿਹਤ ਵਿਭਾਗ ਨੂੰ ਵੀ ਲਿਖਿਆ। ਇਸ ਬਾਰੇ ਜਦੋਂ ਸਰਕਾਰੀ ਹੋਸਪੀਟਲ ਦੇ ਐਸਐਮਓ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਬੀਤੇ ਦਿਨੀ ਇਹ ਵੀਡੀਓ ਵਾਇਰਲ ਹੋਈ ਸੀ, ਜੋ ਕਿ ਉਹਨਾਂ ਦੇ ਧਿਆਨ ਦੇ ਵਿੱਚ ਆਈ ਹੈ ਅਤੇ ਇਸ ਵੀਡੀਓ ਦੇ ਆਧਾਰ ਤੇ ਜੋ ਬਦਸਲੂਕੀ ਡਾਕਟਰ ਵੱਲੋਂ ਮਹਿਲਾ ਮਰੀਜ਼ ਦੇ ਨਾਲ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਡਾਕਟਰ ਜੋ ਕਿ ਡੈਪੂਟੇਸ਼ਨ ਤੇ ਆਈ ਸੀ ਉਸ ਨੂੰ ਵਾਪਸ ਭੇਜ ਦਿੱਤਾ ਗਿਆ ਹੈ। ਇਹੀ ਨਹੀਂ, ਸਿਹਤ ਵਿਭਾਗ ਨੂੰ ਇਸ ਡਾਕਟਰ ਵੱਲੋਂ ਕੀਤੀ ਗਈ ਗਲਤੀ ਤੇ ਬਣਦੀ ਕਾਰਵਾਈ ਕਰਨ ਦੇ ਲਈ ਵੀ ਲਿਖਿਆ ਗਿਆ ਹੈ।
ਹਾਂ, ਤੁਸੀਂ ਚੈੱਕ ਕਿਉਂ ਨਹੀਂ ਕਰਨਾ, ਤੁਸੀਂ ਦੱਸੋ। ਹਾਂ, ਆਏ ਕੀ ਗਿਆ ਤੁਸੀਂ ਤੇ ਆਏ ਦੱਸੋ, ਆਹ ਕੀ ਲਾਗੇ ਦੱਸੋ, ਸਾਰੇ ਜਾਣੇ ਦੇਖੇ ਕਰਦੇ ਆ, ਦੱਸੋ ਕੀ ਆ? ਹਾਂ, ਦੱਸੋ ਨਾ ਕੀ ਗੱਲ ਹੈ ਤੁਹਾਡੇ ਕੋਲ? ਤੇ ਮੈਨੂੰ ਤਾਂ ਲੱਗਦਾ ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਤੁਸੀਂ ਮੈਂਟਲੀ ਠੀਕ ਹੋ। ਚੈੱਕ ਕੀ ਕਰਾਉਣਾ ਤੁਹਾਡੇ ਕੋਲ? ਨਹੀਂ, ਤੁਸੀਂ ਤਾਂ ਲੱਗਦੇ ਨਹੀਂ।
बहुत हो गया, बहुत हो गया, बस।
ਹਾਂ।
बहुत हो गया मैडम, बहुत हो गया।
ਸਾਡੇ ਸਿਵਲ ਹਸਪੀਟਲ ਵਿਖੇ ਜਿਹੜੇ ਸਾਡੇ ਆਪਣੇ ਇੱਥੇ ਤੈਨਾਤ ਆਈ ਸਰਜਨ ਹੈਗੇ ਆ, ਡਾਕਟਰ ਨੇਹਾ ਗੁਪਤਾ, ਉਹ ਮੈਟਰਨਿਟੀ ਲੀਵ ਤੇ ਚੱਲ ਰਹੇ ਹੈਗੇ ਆ। ਉਹਨਾਂ ਦੀ ਥਾਂ ਤੇ ਡੈਪੂਟੇਸ਼ਨ ਤੇ ਡਾਕਟਰ ਸਾਹਿਬ ਦੀ ਡਿਊਟੀ ਲੱਗੀ ਸੀਗੀ। ਸੋਮਵਾਰ, ਮੰਗਲਵਾਰ, ਬੁੱਧਵਾਰ ਡਾਕਟਰ ਅੰਕਿਤ ਹੈਗੇ ਆ, ਉਹਨਾਂ ਦੀ ਡਿਊਟੀ ਲੱਗੀ ਸੀਗੀ ਤੇ ਵੀਰ, ਸ਼ੁੱਕਰ, ਸ਼ਨੀ ਜਿਹੜੇ ਹੈਗੇ ਅਪਥਲਮਿਕ ਅਫਸਰ ਹੈਗੇ ਆ, ਉਹਨਾਂ ਦੀ ਡਿਊਟੀ ਲੱਗੀ ਸੀਗੀ। ਤੇ ਕੱਲ ਇੱਕ ਵੀਡੀਓ ਵਾਇਰਲ ਹੋਇਆ ਜਿਹਦੇ ਵਿੱਚ ਉਹਨਾਂ ਨੇ ਕਿਸੇ ਪੇਸ਼ੈਂਟ ਨੂੰ ਦੇਖਣ ਤੋਂ ਮਨਾ ਕੀਤਾ ਹੈ, ਉਹਦੇ ਨਾਲ ਬਦਤਮੀਜ਼ੀ ਕੀਤੀ ਹੈਗੀ ਆ। ਮਾਨਯੋਗ ਸਿਵਲ ਸਰਜਨ ਡਾਕਟਰ ਅਦਿਤੀ ਸਲਾਰੀਆ ਨੇ ਬਹੁਤ ਹੀ ਇਹਦਾ ਕੜਾ ਸੰਗਿਆਨ ਲਿਆ ਹੈਗਾ ਹੈ ਤੇ ਉਹਦੀ ਜਿਹੜੀ ਡੈਪੂਟੇਸ਼ਨ ਹੈਗੀ ਹੈ ਉਹਦੀ ਕੈਂਸਲ ਕਰ ਦਿੱਤੀ ਹੈਗੀ ਹੈ ਤੇ ਵਾਪਸ ਉਹਨੂੰ ਆਪਣੀ original place of posting ਦੀ ਥਾਂ ਤੇ ਭੇਜ ਦਿੱਤਾ ਹੈਗਾ।
ਉਹਨਾਂ ਦੇ ਖਿਲਾਫ ਉਹਨਾਂ ਨੇ
ਅਸੀਂ ਜਿਹੜਾ ਹੈਗਾ ਹੈ ਜੋ ਵੀ ਕਾਰਵਾਈ ਹੈਗੀ ਆ, ਅਸੀਂ ਲੈਟਰ ਲਿਖ ਕੇ ਮੈਂ ਉੱਚ ਅਧਿਕਾਰੀਆਂ ਨੂੰ ਉਹਨੂੰ ਦੇ ਦੇਣਾ ਹੈਗਾ ਤੇ ਜੋ ਵੀ ਕਾਰਵਾਈ ਉਹਨਾਂ ਵੱਲੋਂ ਆਏਗੀ, ਅਸੀਂ ਉਸ ਹਿਸਾਬ ਨਾਲ ਐਕਸ਼ਨ ਕਰਾਂਗੇ।
ਸੁਨੇਹਾ ਕੀ ਦੇਣਾ ਚਾਹੁੰਦੇ ਲੋਕਾਂ ਨੂੰ ਵੀ ਤੇ ਡਾਕਟਰਾਂ ਨੂੰ?
ਲੋਕਾਂ ਨੂੰ ਮੈਂ ਸੁਨੇਹਾ ਦੇਣਾ ਚਾਹੁੰਦਾ, ਡਾਕਟਰਸ ਨੂੰ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜਾ ਸਾਡੇ ਕੋਲ ਜਿਹੜਾ ਆਉਂਦਾ ਹੈ ਉਹ ਪਹਿਲੇ ਆਲਰੇਡੀ ਪਰੇਸ਼ਾਨ ਹੁੰਦਾ ਹੈਗਾ ਹੈ।
ਤੇ ਡਾਕਟਰਸ ਨੂੰ ਚਾਹੀਦਾ ਹੈਗਾ ਹੈ ਕਿ ਉਹਨਾਂ ਨਾਲ ਬਹੁਤ ਹੀ ਨਰਮੀ ਨਾਲ, ਪਿਆਰ ਨਾਲ ਤੇ ਉਹਨਾਂ ਨੂੰ ਰੋਗ ਮੁਕਤ ਕਰਨ ਦੀ ਕੋਸ਼ਿਸ਼ ਕਰਨ, ਨਾ ਕਿ ਉਹਨਾਂ ਨਾਲ ਗਾਲੀ ਗਲੋਚ ਜਾਂ ਝੜਪ ਕਰਨ ਜਾਂ ਨਾ ਕਰਨ। ਤੇ ਇਸ ਕਰਕੇ ਲੋਕਾਂ ਨੂੰ ਵੀ ਮੈਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਸਿਵਲ ਹਸਪੀਟਲ ਵਿੱਚ ਸਾਰੀਆਂ ਕਿਸਮ ਦੀਆਂ ਸੁਵਿਧਾਵਾਂ, ਹਰ ਕਿਸਮ ਦਾ ਸਪੈਸ਼ਲਿਸਟ ਅਵੇਲੇਬਲ ਹੈਗਾ ਹੈ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈਗੀ ਤੇ ਇੱਥੇ ਆ ਕੇ ਆਪਣਾ ਮੁਫਤ ਇਲਾਜ ਕਰਵਾ ਸਕਦਾ ਹੈ।